ਸੜਕਾਂ ਦਾ ਤਾਂ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ, ਜਿਵੇਂ ਤੁਸੀਂ ਦੱਸਿਆ ਵੀ ਸ਼ਹਿਰੀ ਇਲਾਕੇ ਦੇ ਨਾਲ ਨਾਲ ਖਰੜ ਹਲਕੇ ਦੀਆਂ ਪੇਂਡੂ ਸੜਕਾਂ ਦਾ ਵੀ ਇੰਨਾ ਮਾੜਾ ਹਾਲ ਹੈ ਜੀ ਵੀ ਪੁੱਛੋ ਹੀ ਨਾ।
ਹੂੰ
ਫੁੱਟ ਫੁੱਟ ਦੇ ਟੋਏ ਪਏ ਹੋਏ ਜੀ। ਪੰਜਾਬ ਸਰਕਾਰ ਦਾ ਕੋਈ ਧਿਆਨ ਨਹੀਂ ਹੁੰਦਾ। ਖਰੜ ਸ਼ਹਿਰ ਤਾਂ ਜੀ ਇੰਨਾ ਕੁ ਜ਼ਿਆਦਾ ਨਰਕ ਬਣ ਚੁੱਕਿਆ ਜੀ, ਲੋਕ ਖਰੜ ਤੋਂ ਆਉਣ ਤੋਂ ਕਤਰਾਉਂਦੇ ਆ।
ਹੂੰ
ਜੇ ਸਰਕਾਰ ਨੇ ਤਾਂ ਇਸ ਟਾਈਮ ਖਰੜ ਹਲਕਾ ਤਾਂ ਜਮਾਂ ਹੀ ਲਵਾਰਸ ਛੱਡਤਾ ਜੀ।
ਮੈਨੂੰ ਇਹ ਦੱਸੋ, ਦੋ ਗੱਲਾਂ ਵਾਂ। ਇੱਕ ਤੇ ਜਿਹੜੀਆਂ ਸੜਕਾਂ ਦੀ ਬੁਰੀ ਹਾਲਤ ਆ, ਲੋਕੀ ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਰਾਜ ਸਰਕਾਰ ਨੂੰ ਕਿ ਕੇਂਦਰ ਨੂੰ? ਪਹਿਲੀ ਗੱਲ। ਦੂਜੀ ਗੱਲ, ਲੋਕੀ ਜਿਹੜੇ ਉੱਥੋਂ ਦੀ ਐਮਐਲਏ ਆ ਉਹਨੂੰ ਨਹੀਂ ਜਾ ਕੇ ਕਹਿੰਦੇ, ਕਿਉਂਕਿ ਉਹ ਤੇ ਮੰਤਰੀ ਵੀ ਰਹੀ ਆ।
ਨੈਸ਼ਨਲ ਹਾਈਵੇ ਹੈਗਾ ਖਰੜ ਹਲਕੇ ਦੇ ਵਿੱਚ ਇੱਕੋ ਖਰਾਬ, ਉਹਦੇ ਵਾਸਤੇ ਆਪਾਂ ਕੇਂਦਰ ਨੂੰ ਜ਼ਿੰਮੇਵਾਰ ਠਹਿਰਾ ਸਕਦੇ। ਜਿਹੜੀਆਂ ਪਿੰਡਾਂ ਦੀਆਂ ਸੜਕਾਂ ਹੈ ਜੀ, ਉਹਦੇ ਵਾਸਤੇ ਤਾਂ ਪੰਜਾਬ ਸਰਕਾਰ ਹੀ ਜ਼ਿੰਮੇਵਾਰ ਹੈ।
ਹੂੰ।
ਹਲਕੇ ਦੀ ਐਮਐਲਏ ਮੈਡਮ ਜਿੱਦਣ ਦਾ ਅਸਤੀਫੇ ਤਾਂ ਚਲੋ ਪਹਿਲਾਂ ਮੰਤਰੀ ਤੇ ਮੰਤਰੀ ਤੋਂ ਉਹਨਾਂ ਨੂੰ ਹਟਾ ਦਿੱਤਾ ਗਿਆ, ਪਰ ਲੋਕਾਂ ਨੇ ਹਰ ਪਾਸੇ ਦੀ ਅਪਰੋਚ ਕਰ ਲਈ। ਲੋਕ ਐਮਸੀਆਂ ਤੋਂ ਵੀ ਪਰੇਸ਼ਾਨ ਹੈ ਜੀ, ਜਿੰਨੇ ਵੀ ਖਰੜ ਦੇ ਐਮਸੀ।